ਅਪਰਾਧੀ ਚਾਹੇ ਕਿੰਨਾ ਵੀ ਸ਼ਾਤਰ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਕਾਨੂੰਨ ਹੱਥ ਲੱਗ ਹੀ ਜਾਂਦਾ ਹੈ ਤੇ ਪੁਲਿਸ ਵੀ ਆਏ ਦਿਨ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਫੜ ਸਲਾਖਾਂ ਪਿੱਛੇ ਕਰਨ ਵਿੱਚ ਸਫਲਤਾ ਹਾਸਿਲ ਕਰ ਰਹੀ ਹੈ। ਸਫਲਤਾਵਾਂ ਦੀ ਇਸੇ ਲੜੀ ਦੇ ਤਹਿਤ phagwara ਪੁਲਿਸ ਨੇ ਵੱਖ-ਵੱਖ ਮਾਮਲਿਆਂ ਵਿੱਚ ਕੁੱਲ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ phagwara ਜਸਪ੍ਰੀਤ ਸਿੰਘ ਨੇ ਹੋਰ ਵਧੇਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੇ ਦਿਨੀ ਗਾਂਧੀ ਹਸਪਤਾਲ ਵਿਖੇ ਇੱਕ ਵਿਅਕਤੀ ਦੀ ਲਾਸ਼ ਪਾਈ ਗਈ ਸੀ, ਜਿਸ ਨੂੰ ਚਾਕੂ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੀ, ਜਿਸ ਵਿੱਚ ਮ੍ਰਿਤਕ ਵਿਅਕਤੀ ਸਾਹਿਲ ਅੰਸਾਰੀ ਦੇ ਚਾਚੇ ਨੂੰ ਹੀ ਦੋਸ਼ੀ ਪਾਇਆ ਗਿਆ। ਡੀਐਸਪੀ phagwara ਅਨੁਸਾਰ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਇਸ ਕੇਸ ਨੂੰ ਸੁਲਝਾ ਲਿਆ, ਜੋ ਕਿ ਕਾਬਿਲੇ ਤਾਰੀਫ ਹੈ।
ਜੀ, ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜਾ ਮਾਮਲਾ ਹੈਗਾ, ਉਹ ਸਿਟੀ ਫਗਵਾੜੇ ਦੇ ਵਿੱਚ ਇੱਕ ਕਤਲ ਰਿਪੋਰਟ ਹੋਇਆ ਸੀ ਮਿਤੀ ਅਠਾਰਾਂ ਛੇ ਦੋ ਹਜ਼ਾਰ ਚੌਵੀ ਨੂੰ, ਕਿ ਗਾਂਧੀ ਹਸਪੀਟਲ ਦੇ ਵਿੱਚ ਕੋਈ ਬੰਦਾ ਜਿਹੜਾ ਹੈ ਉਹ ਡੈੱਡ ਬੋਡੀ ਰੱਖ ਕੇ ਗਿਆ ਤੇ ਜਿਹੜੀ ਹੈ ਉਹ ਡਾਕਟਰਸ ਨੇ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਬਰੋਡ ਡੈੱਡ ਘੋਸ਼ਿਤ ਕੀਤੀ ਸੀ। ਜੋ ਜਿਸ ਤਰ੍ਹਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਉਹ ਬੋਡੀ ਹੈ, ਉਹਦੇ ਉੱਤੇ ਦੋ ਸਟੈਬ ਵੂੰਡਸ ਨੇ, ਜਿਹੜੇ ਛੁਰਾ ਘੋਪਣ ਦੇ ਨਿਸ਼ਾਨ ਜਿਹੜੇ ਪਾਏ ਗਏ ਆ। ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਆਪਣੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ, ਜਿਹਦੇ ਵਿੱਚ ਸਾਡੇ ਐਸਐਚਓ ਸਿਟੀ ਜਤਿੰਦਰ ਜੀ ਤੇ ਐਸਐਚਓ ਸਤਨਾਮਪੁਰਾ ਗੌਰਵ ਧੀਰ ਜੀ ਸ਼ਾਮਿਲ ਸੀਗੇ। ਤੇ ਤੁਰੰਤ ਕਾਰਵਾਈ ਕਰਦੇ ਹਾਂ। ਜਿਹੜਾ ਹੈਗਾ ਇਹਦੇ ਵਿੱਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਜਿਹੜੀ ਹੈ ਉਹਦਾ ਅ, ਇਸਤੇਮਾਲ ਕੀਤਾ ਤੇ ਅਸੀਂ ਇੱਕ ਦੋਸ਼ੀ, ਜਿਹਦਾ ਨਾਮ ਮੁਸਾਹਿਬ ਅ, ਹੈਗਾ ਹੈ ਅੰਸਾਰੀ, ਉਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਜਿਹੜਾ ਮਰਨ ਵਾਲਾ ਵਿਅਕਤੀ ਹੈ ਸਾਹਿਲ ਅੰਸਾਰੀ, ਉਹ ਤੇ ਜਿਹੜਾ ਮਾਰਨ ਵਾਲਾ ਹੈਗਾ, ਇਹ ਆਪਸ ਵਿੱਚ ਚਾਚੇ ਭਤੀਜੇ ਨੇ। ਜਿਹੜੇ ਮੁਸਾਹਿਬ ਅੰਸਾਰੀ ਹੈ, ਉਹ ਚਾਚਾ ਹੈ, ਉਹਨੇ ਆਪਣੇ ਭਤੀਜੇ ਦਾ ਕਤਲ ਕੀਤਾ। ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਜਿਹੜੀ ਸਾਨੂੰ ਪਤਾ ਲੱਗੀ, ਇਹਨਾਂ ਦੀ ਕੋਈ ਪਰਸਨਲ ਆਪਣੀ ਐਨਮਿਟੀ ਸੀਗੀ, ਜਿਹਦੇ ਕਰਕੇ ਦੋਨਾਂ ਦੀ ਇਹ ਮਨਸਾ ਦੇਵੀ ਨਗਰ ਜਿੱਥੇ ਰਹਿੰਦੇ ਆ, ਉੱਥੇ ਹੀ ਇਹਨਾਂ ਦੀ ਸਕਫਲ ਹੁੰਦੀ ਹੈ ਤੇ ਉ- ਉਸੇ ਦੌਰਾਨ ਜਿਹੜੀ ਹੈ ਅ, ਜਿਹੜਾ ਸਾਹਿਲ ਹੈ, ਉਹਦੀ ਮੌਤ ਹੋ ਜਾਂਦੀ ਹੈ।